Sant ka Marg ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਗੁਰਮੁਖ ਪਿਆਰਿਓ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਤੱਖ ਦਰਸ਼ਨ ਹੋਏ ਇੱਕ ਸਿੱਖ ਨੂੰ। Baba attar singh ji Mastuana sahib ਵਾਲਿਆਂ ਨੇ ਕਿਰਪਾ ਕਰ ਦਿੱਤੀ। ਗੁਰੂ ਜੀ ਬਾਰੇ ਕੀ ਆਖਿਆ ਗਿਆ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, Baba attar singh ji ਮਹਾਂਪੁਰਖ Mastuana sahib ਵਾਲੇ, ਜਿਨ੍ਹਾਂ ਨੇ Mastuana sahib ਦੀ ਧਰਤੀ ਤੇ ਬੜਾ ਲੰਮਾ ਸਮਾਂ ਗੁਜ਼ਾਰਿਆ ਹੈ, 29 ਸਾਲ ਲਗਾਤਾਰ Mastuana sahib ਤੋਂ ਬਾਹਰ ਵੀ ਪ੍ਰਚਾਰ ਕੀਤਾ ਤੇ Mastuana sahib ਰਹਿ ਕੇ ਵੀ ਪ੍ਰਚਾਰ ਕੀਤਾ ਤੇ ਸੇਵਾਵਾਂ ਕਰਵਾਈਆਂ। ਬੜੇ ਵਿੱਦਿਅਕ ਅਦਾਰੇ ਜਿਹੜੇ ਨੇ ਉਹਨਾਂ ਨੇ ਆਪਣੇ ਹੱਥੀਂ ਬਣਵਾਉਣਾ ਕੀਤੇ। ਗੁਰਮੁਖ ਪਿਆਰਿਓ, ਭਾਈ ਬਖਸ਼ੀਸ਼ ਸਿੰਘ ਜੋ ਕਿ ਬਰਨਾਲੇ ਦੇ ਰਹਿਣ ਵਾਲੇ ਸੀ ਤੇ ਸਾਧ ਸੰਗਤ ਫੌਜ ਦੇ ਵਿੱਚ ਡਿਊਟੀ ਕਰਦੇ ਸੀ। ਪਹਿਲੀ ਵਾਰ ਜਦੋਂ ਗੁਰਸਾਗਰ Mastuana sahib ਵਿਖੇ ਉਹ ਪਧਾਰਦੇ ਨੇ, ਆਉਂਦੇ ਨੇ ਤੇ ਮਹਾਂਪੁਰਖਾਂ ਦਾ ਦਿਦਾਰਾ ਕਰਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਅੰਦਰ ਬੈਠਦੇ ਨੇ, ਸ਼ਬਦ ਦਾ ਆਨੰਦ ਲੈਂਦੇ ਨੇ। ਆਸਾ ਜੀ ਕੀ ਵਾਰ ਦਾ ਕੀਰਤਨ ਹੁੰਦਾ ਹੈ ਤੇ ਭੋਗ ਪੈਂਦਾ। ਜਦੋਂ ਮਹਾਂਪੁਰਖ ਬਾਹਰ ਆਉਂਦੇ ਨੇ, ਸਾਧ ਸੰਗਤ ਭਾਈ ਬਖਸ਼ੀਸ਼ ਸਿੰਘ ਵੀ ਚੱਲ ਕੇ ਬਾਹਰ ਆ ਜਾਂਦੇ ਨੇ ਤੇ ਭਾਈ ਬਖਸ਼ੀਸ਼ ਸਿੰਘ ਦਾ ਬਹੁਤ ਸਤਿਕਾਰ ਕਰਦੇ ਨੇ ਸਾਧ ਸੰਗਤ ਮਹਾਂਪੁਰਖ। ਤੇ ਮਹਾਂਪੁਰਖ ਕਹਿੰਦੇ, ਭਾਈ ਗੁਰੂ ਕੀ ਫੌਜ ਵਿੱਚ ਸ਼ਾਮਲ ਹੋ ਜਾਓ, ਸਤਿਗੁਰੂ ਦੀ ਅਕਾਲ ਪੁਰਖ ਦੀ ਫੌਜ ਵਿੱਚ ਸ਼ਾਮਲ ਹੋ ਜਾਓ। ਤੇ ਸੀਸ ਨਿਵਾ ਕੇ ਭਾਈ ਬਖਸ਼ੀਸ਼ ਸਿੰਘ ਜਵਾਬ ਦਿੰਦੇ, ਕਹਿੰਦੇ ਮਹਾਂਪੁਰਖੋ, ਮੈਂ ਤੇ ਵਿਕਾਰੀ ਪੁਰਸ਼ ਹਾਂ, ਖਾਣ ਪੀਣ ਵਾਲਾ ਪੁਰਸ਼ ਹਾਂ ਤੇ ਮੈਂ ਇਹ ਨਹੀਂ ਕਰ ਸਕਦਾ। ਤੇ ਮਹਾਂਪੁਰਖ ਕਹਿੰਦੇ, ਭਾਈ ਏਦਾਂ ਨਹੀਂ ਕਰਨਾ, ਜੀਵਨ ਬਹੁਤ ਅਨਮੋਲ ਹੈ, ਇਹ ਵਿਕਾਰ ਨਹੀਂ ਕਮਾਉਣੇ। ਉਸ ਵਕਤ ਭਾਈ ਬਖਸ਼ੀਸ਼ ਸਿੰਘ ਮੱਥਾ ਟੇਕ ਕੇ ਫੌਜ ਵਿੱਚ ਚਲੇ ਗਏ। ਦਰਸ਼ਨਾਂ ਦੀ ਜਿਹੜੀ ਪਿਆਸ ਸੀ ਨਾ ਅੰਦਰ, ਉਹ ਹਲੇ ਬਹੁਤ ਜ਼ਿਆਦਾ ਲੱਗੀ ਹੋਈ ਸੀ, ਕਿਉਂਕਿ ਮਹਾਂਪੁਰਖਾਂ ਦਾ ਦਿਦਾਰਾ ਕਰ ਲਿਆ ਸੀ। ਮਹਾਂਪੁਰਖਾਂ ਦੇ ਹੁਣ ਸਾਹਮਣੇ ਖਲੋਣਾ, ਮਹਾਂਪੁਰਖਾਂ ਦੇ ਨਾਲ ਗੱਲਬਾਤ ਕਰਨੀ, ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ। ਮਹਾਂਪੁਰਖਾਂ ਨੇ ਕੋਈ ਬਚਨ ਕਰ ਦੇਣਾ ਵੀ ਭਾਈ ਇਹ ਵਿਕਾਰ ਨਹੀਂ ਕਮਾਉਣੇ, ਇਹ ਵਿਕਾਰਾਂ ਤੋਂ ਪਾਸਾ ਵੱਟ ਕੇ ਰੱਖਣਾ। ਇੰਨੀ ਗੱਲ ਮਹਾਂਪੁਰਖ ਕਹਿ ਦੇਣਾ ਤੇ ਜੀਵਨ ਬਣਨ ਵਾਲੀ ਗੱਲ ਹੀ ਹੈ ਸਾਧ ਸੰਗਤ। ਭਾਈ ਬਖਸ਼ੀਸ਼ ਸਿੰਘ ਕਹਿੰਦੇ ਵੀ ਮਨ ਦੇ ਵਿੱਚ ਬੜੀ ਤੜਫ ਰਹੀ। 10 ਦਿਨਾਂ ਦੀ ਛੁੱਟੀ ਲੈ ਕੇ ਦੁਬਾਰਾ ਆ ਗਏ ਤੇ ਗੁਰਸਾਗਰ ਸਾਹਿਬ ਵਿਖੇ ਰਹੇ, ਮਹਾਂਪੁਰਖਾਂ ਦੀ ਸੰਗਤ ਕੀਤੀ ਤੇ ਮਹਾਂਪੁਰਖਾਂ ਦੀ ਸੰਗਤ ਕੀਤੀ ਤੇ ਸਾਧ ਸੰਗਤ ਉਸ ਤੋਂ ਬਾਅਦ ਮਹਾਂਪੁਰਖ ਕਹਿੰਦੇ ਭਾਈ ਸ਼ਬਦ ਦਾ ਅਭਿਆਸ ਕਰਦਾ ਹੁੰਦਾ। ਕਹਿੰਦੇ ਮਹਾਂਪੁਰਖੋ ਤੁਸੀਂ ਦੱਸੋ। ਕਹਿੰਦੇ ਭਾਈ ਸਤਨਾਮ ਵਾਹਿਗੁਰੂ, ਵਾਹਿਗੁਰੂ ਦਾ ਜਾਪ ਕਰਿਆ ਕਰ। ਤੇ ਭਾਈ ਬਖਸ਼ੀਸ਼ ਸਿੰਘ ਕਾਫੀ ਦਿਨ ਗੁਰਸਾਗਰ ਰਹੇ, ਸੰਗਤ ਦੀ ਸੇਵਾ ਦੇ ਵਿੱਚ ਉਪਸਥਿਤ ਰਹੇ। ਕਾਫੀ ਦਿਨ ਜਿਹੜੇ ਲਗਭਗ ਉਹਨਾਂ ਨੇ ਸੇਵਾਵਾਂ ਜਿਹੜੀਆਂ ਸੀ ਸੰਗਤ ਦੇ ਵਿੱਚ ਰਹਿ ਕੇ ਕੀਤੀਆਂ। ਬੜੀ ਵੱਡੀ ਕਿਰਪਾ ਹੋਈ, ਬੜੀ ਵੱਡੀ ਰਹਿਮਤ ਹੋਈ। ਉਸ ਤੋਂ ਬਾਅਦ ਫਿਰ ਆਗਿਆ ਲੈ ਕੇ ਮਹਾਂਪੁਰਖਾਂ ਤੋਂ ਆਪਣੀ ਡਿਊਟੀ ਤੇ ਚਲੇ ਜਾਂਦੇ ਨੇ, ਆਪਣੀ ਡਿਊਟੀ ਕਰਦੇ ਨੇ, ਤਨਦੇਹੀ ਨਾਲ ਸਮਾਂ ਮਿਲਦਾ ਸਿਮਰਨ ਕਰਦੇ ਨੇ, ਡਿਊਟੀ ਤੇ ਬੈਠੇ ਸਿਮਰਨ ਕਰੀ ਜਾਂਦੇ ਨੇ। ਇੱਕ ਦਿਨ ਇੱਕ ਅਜਿਹਾ ਕੌਤਕ ਵਾਪਰਿਆ ਜੋ ਕਿ ਪ੍ਰਤੱਖ ਹੀ ਸੀ ਸਾਧ ਸੰਗਤ। ਮਹਾਂਪੁਰਖ baba attar singh ji ਦਾ ਧਿਆਨ ਧਰਿਆ ਤੇ ਰਾਤ ਨੂੰ ਜਿਹੜਾ ਹੈ ਆਰਾਮ ਕਰਨ ਲੱਗੇ ਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੇ ਨੇ। ਕਹਿੰਦੇ ਅੱਖ ਲੱਗ ਗਈ, ਸਹਿਜ ਸੁਭਾਈ ਸੌਂ ਗਏ, ਨੀਂਦ ਆ ਗਈ। ਤੇ ਵੇਖਿਆ ਕਿ ਵੀ ਸਾਹਮਣੇ ਪ੍ਰਕਾਸ਼ ਹੀ ਪ੍ਰਕਾਸ਼ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਤਾਬੇ ਬੈਠੇ ਨੇ, ਚੌਰ ਸਾਹਿਬ ਕਰ ਰਹੇ ਨੇ। ਸਾਈਡ ਤੇ baba attar singh ji Mastuana sahib ਵਾਲੇ ਬੈਠੇ ਨੇ ਤੇ ਬਾਕੀ 9 ਪਾਤਸ਼ਾਹੀਆਂ ਹੋਰ, 10 ਪਾਤਸ਼ਾਹੀਆਂ ਤੇ 11ਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਦਰਸ਼ਨ ਹੋ ਗਏ। ਤੇ ਦਰਸ਼ਨ ਹੋਏ ਤੇ ਕਹਿੰਦੇ ਭਾਈ ਬਖਸ਼ੀਸ਼ ਸਿੰਘ ਐਂ ਆ ਜਿਵੇਂ ਕੋਲੇ ਫਿਰ ਰਹੇ ਨੇ। ਕਹਿੰਦੇ ਜਾ ਕੇ ਪੁੱਛਦੇ ਨੇ ਗੁਰੂ ਨਾਨਕ ਸਾਹਿਬ ਜੀ ਮੈਂ ਧੰਨ ਹੋ ਗਿਆ ਤੇ ਮੈਨੂੰ ਦਰਸ਼ਨ ਹੋ ਗਏ, ਤੁਹਾਡੀ ਜੋਤ ਤੁਹਾਡੇ ਸਰੂਪ, 9 ਪਾਤਸ਼ਾਹੀਆਂ ਦੇ ਹੋਰ ਵੀ ਦੀਦਾਰ ਹੋ ਗਏ। ਕਹਿੰਦੇ ਸਤਿਗੁਰੂ ਕਿਰਪਾ ਕਰੋ ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਦਰਸ਼ਨ ਵੀ ਕਰਾ ਦਿਓ। ਕਹਿੰਦੇ ਗੁਰੂ ਨਾਨਕ ਸਾਹਿਬ ਨੇ ਰੁਮਾਲਾ ਚੱਕਿਆ ਤੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਵੀ ਕਰਵਾ ਦਿੱਤੇ ਤੇ ਆਖਿਆ ਵੀ ਭਾਈ ਬਾਬਾ ਅਤਰ ਸਿੰਘ ਸਾਡਾ ਹੀ ਸਰੂਪ ਹੈ, ਇਹਨਾਂ ਤਾਂ ਬੜੀ ਵੱਡੀ ਕਿਰਪਾ ਹੈ, ਬੜੀ ਵੱਡੀ ਰਹਿਮਤ ਹੈ, ਇਹਨਾਂ ਨੇ ਤਾਂ ਬਹੁਤ ਵੱਡੇ ਵੱਡੇ ਕਾਰਜ ਕਰਨੇ ਨੇ, ਉਹਨਾਂ ਨੂੰ ਸਾਡਾ ਹੀ ਸਰੂਪ ਜਾਣੋ। ਤੇ ਸਾਧ ਸੰਗਤ ਭਾਈ ਬਖਸ਼ੀਸ਼ ਸਿੰਘ ਦੀ ਇੱਕਦਮ ਅੱਖ ਖੁੱਲ੍ਹ ਗਈ, ਜਦ ਸਾਹਮਣੇ ਵੇਖਿਆ ਨਾ ਕੁਛ ਵੀ ਨਹੀਂ ਸੀ। ਤੇ ਕਹਿੰਦੇ ਵੀ ਸੰਕੇਤ ਉਹ ਸਮਝ ਗਏ। ਮਨ ਬਹੁਤ ਉਪਰਾਮ ਹੋ ਗਿਆ। ਮਨ ਜਿਹੜਾ ਨਾ ਉਹ ਇੱਦਾਂ ਹੋ ਗਿਆ ਵੀ ਮਨਾ ਇਸ ਸੰਸਾਰ ਦੇ ਵਿੱਚ ਹੋਰ ਕੀ ਹੈ, ਕੁਝ ਵੀ ਨਹੀਂ ਹੈ ਸੰਸਾਰ ਵਿੱਚ, ਆਪਾਂ ਕੀ ਲੈਣਾ ਸੰਸਾਰ ਤੋਂ, ਵੀ ਆਪਾਂ ਮਹਾਂਪੁਰਖਾਂ ਦੀ ਸੇਵਾ ਵਿੱਚ ਉਪਸਥਿਤ ਹੋਈਏ। ਪਟਿਆਲੇ ਡਿਊਟੀ ਸੀ, ਉੱਥੋਂ ਸੇਵਾ ਲਈ ਤੇ ਸਾਧ ਸੰਗਤ ਕੁਝ ਦਿਨਾਂ ਦੀ ਛੁੱਟੀ ਲਈ ਤੇ ਗੁਰਸਾਗਰ ਸਾਹਿਬ ਆ ਗਏ, ਇੱਥੇ ਰਹਿਣ ਲੱਗ ਪਏ। ਮਹਾਂਪੁਰਖਾਂ ਦੇ ਕੋਲ ਆਉਣ ਤੋਂ ਪਹਿਲਾਂ ਸ਼ੌਚ ਇਸ਼ਨਾਨ ਕੀਤਾ ਤੇ ਮਹਾਂਪੁਰਖ ਜਿਹੜੇ ਨਾ ਤੁਰੇ ਆ ਰਹੇ ਨੇ ਤੇ ਆਣ ਕੇ ਮਹਾਂਪੁਰਖਾਂ ਦੇ ਚਰਨੀ ਢਹਿ ਪਿਆ, ਕਹਿੰਦਾ ਮਹਾਂਪੁਰਖੋ ਕਿਰਪਾ ਹੋ ਗਈ। ਤੇ ਮਹਾਂਪੁਰਖ ਕਹਿੰਦੇ ਭਾਈ ਹੋ ਗਏ ਦੀਦਾਰੇ।
ਕਹਿੰਦਾ ਹਾਂ ਮਹਾਂਪੁਰਖੋ, ਦਿਦਾਰੇ ਹੋ ਗਏ, ਕਿਰਪਾ ਹੋ ਗਈ। ਗੁਰੂ ਨਾਨਕ ਸਾਹਿਬ ਦੇ ਦਿਦਾਰੇ ਹੋਏ ਤੇ ਉਹਨਾਂ ਨੇ ਦੱਸਿਆ ਵੀ ਤੁਹਾਡੇ ਵਿੱਚ ਸਾਡੇ ਵਿੱਚ ਕੋਈ ਫਰਕ ਹੀ ਨਹੀਂ ਹੈ ਤੇ ਉਹ ਸਾਡਾ ਹੀ ਸਰੂਪ ਨੇ ਗੁਰੂ ਨਾਨਕ ਸਾਹਿਬ। ਕਹਿੰਦੇ ਮਹਾਂਪੁਰਖੋ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਗੱਲ ਆਖੀ ਹੈ, ਕਹਿੰਦੇ ਭਾਈ ਗੁਰੂ ਕਿਰਪਾ ਕਰ ਦਿੰਦਾ ਹੈ, ਆਪਣੇ ਕੂਕਰ ਨੂੰ ਕਹਿੰਦੇ ਆਪਣੇ ਨਾਲ ਮੇਲ ਲੈਂਦਾ ਹੈ, ਆਪਣੇ ਵੱਡੀ ਵਡਿਆਈ ਦੇ ਦਿੰਦਾ ਹੈ। ਕਹਿੰਦੇ ਉਹ ਗੁਰੂ ਐਸਾ ਹੈ, ਉਹ ਗੁਰੂ ਇੰਨੀ ਕਿਰਪਾ ਕਰ ਦਿੰਦਾ ਹੈ, ਉਹ ਸਤਿਗੁਰੂ ਇੰਨੀ ਕਿਰਪਾ ਕਰ ਦਿੰਦਾ ਹੈ, ਕਹਿੰਦੇ ਆਪਣੇ ਨਾਲ ਆਪਣੇ ਵਰਗਾ ਹੀ ਬਣਾ ਲੈਂਦਾ ਹੈ, ਉਹ ਸਤਿਗੁਰੂ ਇੰਨੀ ਵਡਿਆਈ ਦੇ ਦਿੰਦਾ ਹੈ। ਕਹਿੰਦੇ ਭਾਈ ਇਸ ਕਰਕੇ ਤੁਸੀਂ ਵੀ ਨਾਮ ਜਪਿਆ ਕਰੋ। ਤੇ ਮਨ ਹੁਣ ਇੱਥੇ ਗੁਰਸਾਗਰ ਦੇ ਵਿੱਚ ਹੀ ਜੁੜ ਗਿਆ। ਆਪਣੀ ਡਿਊਟੀ ਵੀ ਛੱਡ ਦਿੱਤੀ ਫੌਜ ਦੇ ਵਿੱਚੋਂ, ਸਾਧ ਸੰਗਤ ਡਿਊਟੀ ਛੱਡ ਦਿੱਤੀ, ਮਹਾਂਪੁਰਖਾਂ ਦੀ ਸੇਵਾ ਵਿੱਚ ਹੀ ਮਹਾਂਪੁਰਖਾਂ ਦੇ ਗੜਵਈ ਬਣ ਕੇ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ। ਤੇ ਸਾਧ ਸੰਗਤ ਮਹਾਂਪੁਰਖ ਰਾਤ ਨੂੰ ਆਪਣੇ ਪਲੰਘ ਤੋਂ ਉੱਠਦੇ ਨੇ, ਬਹੁਤ ਵਾਰੀ ਉੱਠਦੇ ਨੇ, ਨਾਮ ਜਪਣ ਲੱਗ ਜਾਂਦੇ ਨੇ, ਕਈ ਵਾਰੀ ਟਹਿਲਣ ਲੱਗ ਜਾਂਦੇ ਨੇ। ਭਾਈ ਬਖਸ਼ੀਸ਼ ਸਿੰਘ ਹਰ ਵਾਰ ਉਹਨਾਂ ਨੂੰ ਵੇਖਦਾ ਤੇ ਮਹਾਂਪੁਰਖ ਇਹ ਕਹਿ ਦਿੰਦੇ ਨੇ, ਭਾਈ ਬਖਸ਼ੀਸ਼ ਸਿੰਘ ਤੇਰੇ ਉੱਠਣ ਦਾ ਟਾਈਮ 2 ਵਜੇ ਤੋਂ ਬਾਅਦ ਹੈ, ਤੂੰ ਪਿਆ ਰਹਿ, ਆਰਾਮ ਕਰ ਲੈ, ਸਾਡੇ ਕਨੇ ਧਿਆਨ ਨਾ ਰੱਖਿਆ ਕਰ। ਤੇ ਮਹਾਂਪੁਰਖਾਂ ਨੂੰ ਦੁਬਾਰੇ ਦੁਬਾਰੇ ਪੁੱਛਦਾ ਰਹਿੰਦਾ। ਭਾਈ ਬਖਸ਼ੀਸ਼ ਕਹਿੰਦਾ, ਮਹਾਂਪੁਰਖੋ ਤੁਸੀਂ ਕਿਉਂ ਉੱਠ ਖਲੋਨੇ ਹੋ, ਕਿਉਂ ਐਵੇਂ ਉੱਠਦੇ ਹੋ ਬਾਰ-ਬਾਰ? ਮਹਾਂਪੁਰਖ ਕਹਿੰਦੇ ਤੈਂ ਕੀ ਲੈਣਾ, ਤੂੰ ਕੰਮ ਕਰ, ਤੂੰ ਆਪਣਾ ਸੌਂ ਜਿਆ ਕਰ, ਤੇਰਾ ਟਾਈਮ 2 ਵਜੇ ਤੋਂ ਬਾਅਦ ਉੱਠਣ ਦਾ, ਉਦੋਂ ਉੱਠਿਆ ਕਰ। ਭਾਈ ਬਖਸ਼ੀਸ਼ ਸਿੰਘ ਹਟਿਆ ਹੀ ਨਾ। ਫਿਰ ਇੱਕ ਦਿਨ ਮਹਾਂਪੁਰਖ ਕਹਿਣ ਲੱਗੇ, ਕਹਿੰਦੇ ਭਾਈ ਜਦੋਂ ਅਸੀਂ ਪੈ ਜਾਂਦੇ ਹਾਂ ਨਾ, ਏਦਾਂ ਲੱਗਦਾ ਸਾਨੂੰ ਪ੍ਰਤੀਤ ਹੁੰਦਾ ਵੀ ਇਹ ਜਿਹੜਾ ਸੰਸਾਰ ਆ ਸਾਹਮਣੇ ਪ੍ਰਤੱਖ ਦਿਖਦਾ ਵੀ ਇਹ ਵਿਕਾਰਾਂ ਦੀ ਭੱਠੀ ਵਿੱਚ ਐਂ ਦਾਣਿਆਂ ਵਾਂਗੂ ਭੁੰਨਿਆ ਜਾ ਰਿਹਾ। ਕਹਿੰਦੇ ਸਾਡੇ ਤੋਂ ਇਹ ਕੁਝ ਵੇਖਿਆ ਨਹੀਂ ਜਾਂਦਾ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਮਹਾਂਪੁਰਖਾਂ ਦੀ ਇਹ ਅਵਸਥਾ ਸੀ। ਕਹਿੰਦੇ ਅਸੀਂ ਤਾਂ ਭਾਈ ਉਸ ਅਕਾਲ ਪੁਰਖ ਵੱਲੋਂ ਲੱਗੀ ਹੋਈ ਡਿਊਟੀ ਨੂੰ ਨਿਭਾ ਰਹੇ ਹਾਂ, ਤੇ ਕਹਿੰਦੇ ਤੂੰ ਪਿਆ ਰਿਹਾ ਕਰ, ਤੇ ਅਸੀਂ ਉਸ ਵੇਲੇ ਉੱਠ ਕੇ ਕਹਿੰਦੇ ਨਾਮ ਜਪਣ ਲੱਗ ਜਾਂਦੇ ਹਾਂ ਤੇ ਗੁਰੂ ਤੋਂ ਮੰਗਣ ਲੱਗ ਜਾਂਦੇ ਹਾਂ, ਮਹਾਂਪੁਰਖੋ ਸਤਿਗੁਰੂ ਕਿਰਪਾ ਕਰੋ, ਇਹ ਸੰਸਾਰ ਜਗਤ ਨੂੰ ਜਿਹੜਾ ਹੈ ਆਪਣੀ ਕਿਰਪਾ ਆਪਣੇ ਨਾਮ ਦਾ ਕਿਣਕਾ ਦੇ ਕੇ ਇਹਨਾਂ ਨੂੰ ਬਚਾਓ, ਇਹਨਾਂ ਤੇ ਰਹਿਮਤ ਕਰੋ, ਇਹਨਾਂ ਨੂੰ ਜਿਹੜਾ ਹੈ ਇੱਦਾਂ ਨਾ ਰੱਖੋ, ਵਾਂਝਾ ਨਾ ਰੱਖੋ ਇਹਨਾਂ ਚੀਜ਼ਾਂ ਤੋਂ। ਕਹਿੰਦੇ ਸਤਿਗੁਰੂ ਕਿਰਪਾ ਕਰ ਦਿੰਦੇ ਨੇ, ਸਾਡੇ ਨਾਲ ਵਿਸ਼ਵਾਸ ਦਿਵਾ ਦਿੰਦੇ ਨੇ। ਤੇ ਜਦੋਂ ਬਖਸ਼ੀਸ਼ ਸਿੰਘ ਸਾਰੀ ਗੱਲ ਜਾਣ ਗਿਆ ਤੇ ਮਹਾਂਪੁਰਖਾਂ ਦੇ ਚਰਨਾਂ ਤੇ ਢਹਿ ਪਿਆ। ਫਿਰ ਕੁਝ ਸਮੇਂ ਬਾਅਦ ਮਹਾਂਪੁਰਖਾਂ ਨੇ ਉਹਨੂੰ ਆਪਣੇ ਗੜਵਈ ਪਦ ਤੋਂ ਹਟਾ ਦਿੱਤਾ ਸੀ। ਸੋ ਫਿਰ ਉਹਨਾਂ ਨੂੰ ਹੋਰ ਸੇਵਾਵਾਂ ਜਿਹੜੀਆਂ ਸੌਂਪ ਦਿੱਤੀਆਂ ਗਈਆਂ ਸੀ। ਇਹ ਹੈ Baba attar singh ji ਮਹਾਂਪੁਰਖਾਂ ਦਾ ਜੀਵਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।